ਪਹੁੰਚ ਗਏ ਤੇ ਬਾਈ ਰਾਜਪੁਰੇ, ਥੋੜਾ ਅੱਜ ਲੇਟ ਹੋ ਗਏ ਤੁਰਨੇ ਮਾ ਕਰਤੇ। ਚੌਥੇ ਗੇਅਰ ਮਾ ਦੋ ਹਜ਼ਾਰ ਬਾਈ ਸੌ ਚੱਕਰਾਂ ਮੈਂ ਜਾ ਬਾਈ। ਕਾਰ ਦੋ ਟਰੈਕਟਰ ਵਾਲੀਆਂ ਸੜਕ ਪਰ ਟਾਇਰ ਦੇਖੋ, ਇੱਕ ਆਹ ਪਰਚੀ ਕਾ ਬਣੀਗਾ। ਇਹਨਾਂ ਨੇ ਕਹਿੰਦੇ ਕਹਿੰਦੇ ਵੀ ਗੇਟ 'ਪਾ ਮਿਲੇਗੀ, ਗੇਟ 'ਪਾ ਪਰਚੀ ਆਈ ਨਹੀਂ ਹਜੇ। ਇੱਕ ਲਾਈਨ ਹੈ ਬਸ, ਦੂਈ ਮਾਮਲਾ ਟਰੈਕਟਰ ਲੱਗ ਗਿਆ ਮੂਰੇ। ਬਾਈ ਕਹਿ ਰਿਹਾ ਵੀ ਵੀ ਕੋਈ ਟਰਾਲੀ ਗਲਤ ਨਹੀਂ ਜਾਣ ਦੇਣੀ, ਠੀਕ ਹੈ? ਐਨ ਓਕੇ ਰਿਪੋਰਟ ਹੈ, ਦੇਖ ਲੈ। ਦੇਖੋ ਬਾਈ, ਚਾਰ ਇੱਕ ਵਾਲਾ ਰੌਲਾ ਪਵਾ ਰਿਹਾ, ਕਦੇ ਤਿੰਨ ਇੱਕ ਹੋ ਜਾ, ਕਦੇ ਚਾਰ ਇੱਕ ਹੋ ਜਾ। ਇਹ ਜਿਹੜੀ ਰਾਤ ਕੀ ਉਹ ਬਾਹਰ ਕੱਢੀ ਵੀ ਟਰਾਲੀਆਂ ਖੜੀਆਂ, ਉਹ ਕਹਿੰਦੇ ਵੀ ਪੰਜਾਂ ਬਾਅਦ ਇੱਕ ਵੜਨੀ ਹੈ।
ਪੰਜਾਂ ਬਾਅਦ ਇੱਕ ਜਾਂਦੇ।
ਚੱਲ ਗਿਆ ਕੰਮ, ਚੱਲ ਗਿਆ। ਉਹ ਉਹ ਚਾਰਾਂ ਬਾਅਦ ਤਿੰਨਾਂ ਬਾਅਦ ਇੱਕ ਵੜ ਰਹੀ ਹੈ। ਹੈਂ, ਇਧਰ ਪੰਮਾ ਆਇਆ ਵਾ ਆਪਣਾ। ਪੰਮੇ ਕਿਵੇਂ ਐ? ਹੈ ਨਾ? ਇਹ ਟਰੈਕਟਰ ਹੈ ਬਾਈ ਆਪਣਾ ਬਠਾਉਣੀਆਂ ਪਿੰਡ ਦਾ। ਇਹ ਟਰਾਲੀ ਬਾਈ ਆਪਣੇ ਪਿੰਡ ਕੀ, ਪੰਡਤ ਜੀ ਕੀ। ਹੋਰ ਪੰਡਤ ਜੀ ਠੀਕ ਹੈ? ਵਧੀਆ। ਸਾਢੇ ਚਾਰ ਵਜੇ ਸਲਫ ਵੱਜੀ, ਅੱਠ ਘੰਟੇ ਹੋ ਗਏ ਟਰੈਕਟਰ ਨੂੰ ਕਹਿੰਦੇ। ਠੀਕ ਹੈ ਵੀਰੇ, ਆ ਗਿਆ ਨੰਬਰ ਆਪਣਾ। ਸੇਮ ਵੇਟ ਹੋ ਗਿਆ ਤਾਂ ਬਾਈ, ਇਸ ਕਰਕੇ ਥੋੜਾ ਟਾਈਮ ਲੱਗ ਗਿਆ। ਟਰਾਲੀ ਦੁਬਾਰੇ ਕੰਡੇ ਪਰ ਚੜਾਈ ਹੈ। ਇਹ ਮਾਰਦੀ ਬਾਈ ਨੇ ਬਾਈ। ਆਪਣਾ ਹੋ ਗਿਆ ਵੀਰੇ ਤਿੰਨ ਸੌ ਛੇ ਪੁਆਇੰਟ ਅੱਸੀ ਕਿਲੋ। ਦੋ ਟਰਾਲੀਆਂ ਰਹਿ ਗਈਆਂ ਨੇ ਆਪਣੇ ਦੇ ਮੂਹਰੇ, ਬਵੰਜਾ ਦਸ ਜੌਂਡੀਅਰ ਤੇ ਉਹ ਗੰਨਾ ਘੱਟ ਹੋਣੇ ਕਰਕੇ ਬਹੁਤ ਸਲੋ ਕਰੀ ਵੀ ਹੈ ਚੈਨ। ਉਹ ਚੁੰਡੀ ਕਿਤਨਾ ਚੱਲ ਰਹੀ ਹੈ ਨਹੀਂ, ਜੜ ਜੜ ਮਛਾਂਗੇ ਮਚਾਦੇ ਆ ਇਹ ਪੂਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਾਰੇ ਠੀਕ ਠਾਕ ਹੋਏਗੇ। ਸਵਾਗਤ ਹੈ ਬਾਈ ਅੱਜ ਕੀ ਵੀਡੀਓ ਮਾ। ਆਪਾਂ ਚੱਲੇ ਆ ਬਾਈ ਸ਼ੂਗਰ ਮਿਲ ਨੂੰ, ਤੁਹਾਨੂੰ ਪਤਾ ਹੀ ਆਪਣਾ ਗੰਨੇ ਦਾ ਕੰਮ ਚੱਲ ਰਿਹਾ। ਪਹੁੰਚ ਗਏ ਤੇ ਬਾਈ ਰਾਜਪੁਰੇ, ਥੋੜਾ ਅੱਜ ਲੇਟ ਹੋ ਗਏ ਤੁਰਨੇ ਮਾ ਕਰਤੇ। ਲਵਾਤੀ ਬਾਬੇ ਪਾ ਹਾਜ਼ਰੀ ਆਪਾਂ ਨੇ। ਪਾਵਾਂ ਬਾਈ ਚੱਲੇ ਅੱਗੇ, ਬਣੇ ਰਹੋ ਅੱਜ ਕੀ ਵੀਡੀਓ ਗੱਲ। ਹੋਰ ਬਾਈ ਠੀਕ ਠਾਕ ਹੈ ਸਭ? ਬੱਦਲ ਬਾਈ ਜੀ ਹੋ ਗਈ, ਪਰੂਆ ਹਵਾ ਚੱਲ ਗਈ, ਦੇਖੋ ਕਿਆ ਰਹਾ ਮੌਸਮ ਦਾ। ਮੀਂਹ ਜਿਹਾ ਵੀ ਦੱਸ ਰਹੇ ਆ ਸਤਾਰਾਂ ਅਠਾਰਾਂ ਦਾ, ਸਤਾਰਾਂ ਦਾ ਮਤਲਬ ਸ਼ਾਇਦ ਅੱਜ ਹੋਈ ਗਈ। ਨਹੀਂ ਲਾਏ ਦੇ ਬਾਈ ਸਟਿੱਕਰ ਆਪਾਂ ਨੇ, ਦੇਖੋ ਠੀਕ ਲਗਾ। ਟਰੈਕਟਰ ਬੜਾ ਸੋਹਣਾ ਛੜੱਪਿਆ ਵਾ। ਚੌਥੇ ਗੇਅਰ ਮਾ ਦੋ ਹਜ਼ਾਰ ਬਾਈ ਸੌ ਚੱਕਰਾਂ ਮੈਂ ਜਾ ਬਾਈ। ਟਰਾਲੀ ਸਹੀ ਲੱਦੀ ਵੀ ਹੋਣੀ ਚਾਹੀਦੀ ਹੈ।
ਪੂਰੇ ਵਧੀਆ ਚਲਾ ਟਰੈਕਟਰ। ਸਰਹੰਦ ਪਹੁੰਚ ਗਏ ਬਾਈ। ਇਹ ਕਪੈਨ ਲੋਡ ਕਰੀ ਵੀ ਪਲਕਾਰ ਦੋ ਟਰੈਕਟਰ ਵਾਲੀਆਂ ਘੋੜੇ ਕੇ ਉੱਪਰ। ਸੜਕ ਪਰ ਟਾਇਰ ਦੇਖੋ, ਇਹ ਕਾਲੇ ਹੋਵਾ ਹੈ। ਤੇਰਾ ਵੱਡਾ ਸੜਕ ਇਹਨਾਂ ਨੂੰ ਹੈਂ। ਨਵੇਂ ਟਾਇਰ ਆ, ਦੇਖੀ ਕਿਸ ਤਰ੍ਹਾਂ ਜਾਣੇ ਆ। ਦੋ ਤਿੰਨ ਕੁ ਗੇੜਿਆਂ ਵਾਲੇ ਨੰਬਰ ਜੇ ਤਾਂ ਚੱਕ ਦੇਣਾ ਕਿ ਜਿਹੜੇ ਉਰੇ ਹੋਆ ਛੇ ਛੇ ਮਹੀਨੇ ਨਹੀਂ ਲੋਕਾਂ ਵਾ ਹੱਲਦੇ ਨੇ ਨੰਬਰ ਜੇ ਨਵੇਂ ਟਰੈਕਟਰਾਂ ਦੇ। ਸਰਹੰਦ ਨਹਿਰ ਵਾਲਾ ਪੁਲ ਅੱਜ ਤੀਏ ਮੈਂ ਦੇਖਦੇ ਆ ਚੜਾ ਕੇ ਚੜੇਗਾ ਕਿ ਮਰੇਗਾ। ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਗਿਆ ਇਧਰ ਹਾਈ ਠੀਕ ਆ ਬਾਈ, ਤੀਆ ਹਾਈ ਚੜ ਗਿਆ ਵਿੱਚ, ਤਕੜਾ ਰਿਹਾ ਬਾਈ। ਵਜਨ ਵੀ ਚਲੋ ਹਿਸਾਬ ਦਾ ਅੱਜ ਫਿਰ ਵੀ ਆਪਣਾ ਸਵਾ ਦੋ ਸੌ ਤੇ ਤਾਂ ਉੱਪਰ ਹੀ ਹੈ। ਪੰਜਾਬ ਕਾ ਨਹਿਰਾ, ਨਹਿਰਾ, ਪੰਜਾਬ ਕਾ ਨਹਿਰਾ। ਹੋ ਗਈ ਬਾਈ ਐਂਟਰ। ਚੱਕਰ ਪੈ ਗਿਆ ਤਾਂ ਪਰਚੀ ਕਾ ਬਣੀਗਾ। ਇਹਨਾਂ ਨੇ ਕਹਿੰਦੇ ਕਹਿੰਦੇ ਵੀ ਗੇਟ 'ਪਾ ਮਿਲੇਗੀ, ਗੇਟ 'ਪਾ ਪਰਚੀ ਆਈ ਨਹੀਂ ਹਜੇ। ਨੰਬਰ ਦੇਖੋ ਬਾਈ, ਜਿਹੜਾ ਪਰਸੋਂ ਦਾ ਕੇ ਗਏ ਹੋਊਗਾ ਚੌਵੀ ਦਾ ਬਣੇਗਾ, ਅੱਜ ਤੇਈ ਲੱਗਿਆ। ਆਵੇਗੀ ਪਰਚੀ, ਦੇਖਦੇ ਆਂ। ਇੱਕ ਲਾਈਨ ਹੈ ਬਸ, ਦੂਈ ਮਾਮਲਾ ਟਰੈਕਟਰ ਲੱਗ ਗਿਆ ਮੂਰੇ। ਅੱਜ ਵੀ ਟਾਈਮ ਗਲੇ ਹੋ ਜਾਏਗਾ ਪਹਿਲਾ ਟਰੈਕਟਰ ਲੱਗਦਾ। ਲਾਲਾ ਲਾਲਾ ਹੋ ਗਈ ਮਿੱਤਰੋ। ਸਪੈਸ਼ਲ ਵਾਲਾ ਰੌਲਾ ਪੈ ਗਿਆ ਚਾਰ ਇੱਕ ਵਾਲਾ। ਕਿਆ ਹਾਲ ਹੈ? ਹਾਂ, ਰੌਲਾ ਪਈ ਜਾਂਦਾ ਮੈਂ।
ਨਹੀਂ, ਆਪਾਂ ਰੌਲਾ ਨਹੀਂ ਪਾਉਂਦੇ ਹੈਗੇ।
ਹਾਂ, ਦੇਖ ਲਿਓ।
ਕੌਣ ਬਾੜਦਾ ਧੱਕੇ ਗੱਲ? ਲੈ ਮੈਂ ਰੋਕਾਂ। ਕੀ ਕਾ ਰੋਕਣਾ? ਮੈਂ ਰੋਕਾਂ।
ਨਹੀਂ ਨਹੀਂ, ਦੋ ਤਾਂ ਮਿਸ ਵਾਲੀਆਂ ਵੜ ਗਈਆਂ।
ਹਾਂ,
ਸਪੈਸ਼ਲ ਵਾਲੀ ਹੁਣ ਦੋ ਸਪੈਸ਼ਲ ਵਾਲੀਆਂ ਵੜ ਗਈਆਂ ਤੂੰ ਮੇਰੀ ਹੁਣ।
ਬਾਈ ਕਹਿ ਰਿਹਾ ਵੀ ਵੀ ਕੋਈ ਟਰਾਲੀ ਗਲਤ ਨਹੀਂ ਜਾਣ ਦੇਣੀ, ਠੀਕ ਹੈ? ਐਨ ਓਕੇ ਰਿਪੋਰਟ ਹੈ, ਦੇਖ ਲੈ।
ਕੋਈ ਗਲਤ ਨਹੀਂ ਜਾਣ ਦਿੱਤੀ।
ਜੇ ਕੋਈ ਟਰਾਲੀ ਗਲਤ ਚਲੇਗੀ ਫਿਰ ਹੈ
ਕੋਈ ਟਰਾਲੀ ਕੋਈ ਟਰਾਲੀ ਗਲਤ ਨਹੀਂ ਜਾਣ ਦਿੱਤੀ।
ਹਾਂ ਨਾ ਜਾਣਦਾ ਹੈ, ਆਪਣੀ ਡਿਊਟੀ 'ਤੇ ਪਾਬੰਦ ਹੈ ਪੂਰਾ।
ਨੰਬਰ ਵਨ ਨਾ ਜਾਣ ਦੇਣੀ ਆ। ਡਿਊਟੀ ਪੂਰੀ ਸਿਰੇ ਕਰਦੇ ਆ।
ਐਨ ਓਕੇ ਐਨ।
ਕੱਲੀ ਕੱਲੀ ਟਰਾਲੀ ਗਈ ਆ।
ਦੇਖੋ ਬਾਈ, ਚਾਰ ਇੱਕ ਵਾਲਾ ਰੌਲਾ ਪਵਾ ਰਿਹਾ, ਕਦੇ ਤਿੰਨ ਇੱਕ ਹੋ ਜਾ, ਕਦੇ ਚਾਰ ਇੱਕ ਹੋ ਜਾ। ਇਹ ਜਿਹੜੀ ਰਾਤ ਕੀ ਉਹ ਬਾਹਰ ਕੱਢੀ ਵੀ ਟਰਾਲੀਆਂ ਖੜੀਆਂ, ਉਹ ਕਹਿੰਦੇ ਵੀ ਪੰਜਾਂ ਬਾਅਦ ਇੱਕ ਵੜਨੀ ਹੈ, ਹਨਾ?
ਉਹ ਪੰਜਾਂ ਬਾਅਦ ਇੱਕ ਜਾਂਦੀ ਆ ਵੀਰੇ।
ਓਕੇ ਹੈ, ਬਸ ਸੋਟੀ ਲੈ ਕੇ ਖੜਾ ਹੀ ਫਿਰ।
ਨਹੀਂ ਸੋਟੀ ਵੀਰੇ, ਆਪਾਂ ਲੜਨਾ ਨਹੀਂ ਹੈਗਾ, ਪਿਆਰ ਨਾਲ ਚੱਲਣਾ, ਪਿਆਰ ਨਾਲ।
ਚੱਲ ਵਧੀਆ, ਹਾਂ ਤਾਂ
ਹਾਂ, ਰੱਖੀ ਆ ਉਹ ਦੇਖ,
ਚੱਲ ਵਧੀਆ, ਕੋਈ ਨਹੀਂ ਵੀਰ, ਉਹ ਸਾਰਾ ਆਪਣੇ ਹੀ ਹੈ ਭਾਈ, ਹਨਾ? ਉਹੀ ਇੱਕ ਅੱਧੀ ਟਰਾਲੀ ਪਿੱਛੇ ਰੌਲਾ ਪਾਈ ਆ।
ਆਪਣੇ ਭਾਈ ਨੇ। ਹਾਂ।
ਮੈਂ ਤਾਂ ਇਹ ਕਹਾਂ ਵੀ ਸਾਲ ਇੱਕ ਫਸਲ ਖੇਤ ਮੈਂ ਖੜਾ, ਇੱਕ ਅੱਧੀ ਟਰਾਲੀ ਪਿੱਛੇ ਕਿਆ ਹੁੰਦਾ। ਖੁੱਲ ਗਿਆ ਕੰਡਾ ਬਾਈ, ਮਿੱਲ ਹੋ ਗਿਆ ਦਾ ਖਰਾਬ ਅੱਜ, ਦੋ ਘੰਟੇ ਮਿੱਲ ਰਿਹਾ ਬੰਦ। ਆਪਣਾ ਲੱਗਿਆ ਬਾਈ ਉਹੀ ਸ਼ਾਮ ਨੂੰ ਲੱਗੇਗਾ ਨੰਬਰ। ਚੱਲ ਗਿਆ ਕੰਮ, ਚੱਲ ਗਿਆ। ਉਹ ਉਹ ਚਾਰਾਂ ਬਾਅਦ ਤਿੰਨਾਂ ਬਾਅਦ ਇੱਕ ਵੜ ਰਹੀ ਹੈ। ਹੈਂ ਇਧਰ ਪੰਮਾ ਆਇਆ ਵਾ ਆਪਣਾ। ਪੰਮੇ ਕਿਵੇਂ ਐ? ਹੈ ਨਾ ਪੰਮੇ ਹੀ ਚੜਾਈ ਹੈ ਪੂਰੀ, ਠੀਕ ਹੈ ਨਾ? ਰੌਣਕ ਮੇਲਾ। ਇਹ ਟਰੈਕਟਰ ਹੈ ਬਾਈ ਆਪਣਾ ਬਠਾਉਣੀਆਂ ਪਿੰਡ ਦਾ, ਰਾਜਪੁਰਾ ਡਿਵੀਜ਼ਨ ਦਾ। ਹੋਰ ਅੰਕਲ ਜੀ ਠੀਕ ਹੈ? ਵਧੀਆ। ਇਹ ਟਰੈਕਟਰ ਬਾਈ ਆਪਣੇ ਇਲਾਕੇ ਦਾ ਆ, ਬਠਾਉਣੀਆਂ ਗਾਉਂ ਕਾ ਬਠਾਉਣੀ। ਲੈ ਭਾਈ ਉਹ ਲਾਈਨ ਇੱਕ ਰਹਿ ਗਈ ਆਪਣੇ ਮੁਰੇ, ਇਸਮਾ ਆਪਣਾ ਦੂਈ ਲਾਈਨ ਮਾ ਤੀਆ ਟਰੈਕਟਰ ਵੀਹ ਇਸਮਾ ਮੰਨ ਕੇ ਚਲੋ ਤੀਹ ਕੁ ਟਰਾਲੀਆਂ ਲਾ ਲਿਓ ਆਪਣੇ ਮੂਹਰੇ ਬਾਹਰ ਕੰਡੇ ਤੇ। ਇਹ ਟਰਾਲੀ ਬਾਈ ਆਪਣੇ ਪਿੰਡ ਕੀ ਪੰਡਾ ਜੀ ਕੀ। ਹੋਰ ਪੰਡਾ ਜੀ ਠੀਕ ਹੈ? ਵਧੀਆ। ਇਹ ਹਰਪਾਲਪੁਰ ਕੀ ਹੈ ਬਾਈ ਟਰਾਲੀ। ਲੈ ਬਾਈ ਯਾਓ ਲਾਈਨ ਰਹਿ ਗਈ ਇੱਕ, ਸ਼ਾਇਦ ਅਗਲੀ ਵਾਰੀ ਕੰਡਾ ਹੋ ਜਾਏਗਾ, ਨਹੀਂ ਉੱਤੇ ਵਰਗੇ ਤਾਂ ਹੋ ਹੀ ਜਾਣਾ ਆਪਣਾ। ਮਿੱਲ ਖਰਾਬ ਹੋਣੇ ਕਰਕੇ ਚੱਕਰ ਪੈ ਗਿਆ, ਜੇ ਮਿੱਲ ਨਾ ਖਰਾਬ ਹੁੰਦਾ ਫੇਰ ਕੋਈ ਚੱਕਰ ਨਹੀਂ ਦਾ, ਫੇਰ ਮੈਨੂੰ ਨੇੜੇ ਲੱਗ ਲੈਂਦਾ ਕੰਮ। ਇਹ ਟਰਾਲੀ ਆ ਬਾਈ ਭੂਆ ਖੜੀ ਗਈ, ਉਹ ਆਪਣੇ ਮਨਜੀਤ ਬਾਈ ਦਾ ਰਿਸ਼ਤੇਦਾਰ ਹੈ। ਹੋਰ ਵੀਰ ਹੈ ਨਾ?
ਲਿਓ ਜੀ, ਸਾਢੇ ਅੱਠ ਵਜੇ ਕੇ ਐਂਟਰ ਹੋਏ ਵੇ ਆਪਾਂ ਤੇ ਸਾਢੇ ਚਾਰ ਹੋ ਗਏ। ਸਾਢੇ ਚਾਰ ਵਜੇ ਸਲਫ ਵੱਜੀ, ਅੱਠ ਘੰਟੇ ਹੋ ਗਏ ਟਰੈਕਟਰ ਨੂੰ ਗਏ ਖੜੇ ਨੂੰ। ਅੱਠ ਘੰਟੇ ਬਾਅਦ ਨੰਬਰ ਆ ਗਿਆ ਬਾਈ ਆਪਣਾ, ਲਾਈਨ ਚੱਲਣੇਗਾ। ਬਾਕੀ ਅੱਗੇ ਦੇਖੋ ਕਿੰਨਾ ਟਾਈਮ ਲਗਾ। ਠੀਕ ਹੈ ਵੀਰੇ, ਆ ਗਿਆ ਨੰਬਰ ਆਪਣਾ। ਨੰਬਰ ਕੇ ਹਿਸਾਬ ਨਾਲ ਚੱਲਣਾ ਠੀਕ ਰਹਾ ਹਨਾ। ਧੱਕਾ ਕਰਿਆ ਵਾ ਗਲਤ ਹੈ। ਲਾਈਨ ਤਾਂ ਇੱਕੇ ਲੱਗੀ ਐ ਸਵੇਰ ਕੀ। ਇੱਕ ਦੋ ਤਿੰਨ ਚਾਰ ਪੰਜ, ਪੰਜ ਟਰਾਲੀਆਂ ਆਪਣੇ ਮੂਹਰੇ, ਛੇਵੀਂ ਦਾ ਕੰਡਾ ਹੋਏਗਾ ਆਪਣਾ। ਛੇ ਸੱਤ ਮਿੰਟ ਮਾ ਕੰਡਾ ਹੋ ਜਾਏਗਾ। ਸੇਮ ਵੇਟ ਹੋ ਗਿਆ ਤਾਂ ਬਈ, ਇਸ ਕਰਕੇ ਥੋੜਾ ਟਾਈਮ ਲੱਗ ਗਿਆ। ਟਰਾਲੀ ਦੁਬਾਰੇ ਕੰਡੇ ਪਰ ਚੜਾਈ ਹੈ। ਗੰਨਾ ਥੋੜਾ ਮਿੱਲ ਮਾ ਸਲੋ ਸਲੋ ਚੱਲਦਾ। ਬਣ ਗਿਆ ਕੰਮ ਤੇਰਾ?
ਸਰਾ ਸਰਾ ਹੋਈ ਜਾਂਦੇ ਆ ਨਾ।
ਤੇਰਾ ਹੋ ਗਿਆ ਬਣ ਗਿਆ, ਵਧੀਆ ਚੱਲਦਾ ਕੰਮ ਤੇਰਾ।
ਐਨ ਸਰਾ ਵੀਰੇ ਫੁੱਲ।
ਬਾਗੋ ਬਾਗ ਹੋਇਆ ਵਾ ਬਾਈ। ਪ੍ਰੋਟੈਕ ਨਵਾਂ ਪ੍ਰੋਟੈਕ ਲੈ ਕੇ ਆਇਆ ਬਾਈ। ਮਿੱਲ ਮਾ ਦੇਖ ਲਫਾਫੇ ਵੀ ਨਹੀਂ ਉਤਰੇ ਹਲੇ। ਹੈ ਉਹ ਬੰਦੇ ਕੀ ਸੋਟੀ ਵਾਲੇ ਦੀ ਬਣਾ ਦੇਂਗੇ। ਉੱਥੇ ਮਨਾ ਕਰਿਆ ਵਾ, ਕਹਿੰਦੇ ਵੀਡੀਓਗ੍ਰਾਫੀ ਨਾ ਕਰੋ। ਇਹ ਮਾਰਦੀ ਬਾਈ ਨੇ ਬਾਈ। ਪੰਜ ਵਜੇ ਕੰਡਾ ਹੋਇਆ ਬਾਈ, ਸਾਢੇ ਅੱਠ ਤੇ ਸਾਢੇ ਪੰਜ ਵਜੇ ਨਾ, ਸੌਰੀ ਪੰਜ ਵਜੇ, ਸਾਢੇ ਅੱਠ ਘੰਟੇ ਲੱਗ ਗਏ। ਕਿਰਪਿਆ ਟੋਕਨ ਮੀਟਰ ਪਰ ਰੱਖें। ਲੋਕਾਂ ਨੂੰ ਛੱਡਦੇ ਆ ਸਲਿੱਪ ਮਰਾ ਮਰਾ ਕੇ। ਦੇਖ ਕਿਆ ਕਰਿਆ ਪਿਆ ਕਲੱਚ ਆਪਣਾ। ਹੋ ਗਿਆ ਵੀਰੋ ਤਿੰਨ ਸੌ ਛੇ ਪੁਆਇੰਟ ਅੱਸੀ ਕਿਲੋ। ਅੱਜ ਗੰਨਾ ਹੋਏਗਾ ਆਪਣਾ ਕੋਈ ਦੋ ਸੌ ਪੈਂਤੀ ਕੇ ਗੇੜ ਗੇੜ। ਇਹ ਬਾਈ ਮੋਰਿੰਡੇ ਵਾਲੇ ਅੱਜ ਪਹਿਲੇ ਦਿਨ ਆਏ ਆ ਉਰੇ। ਚੁੰਨੀ ਮੱਛਲੀ ਪਿੰਡ ਹੈ ਬਾਈਆਂ ਦਾ।
ਦੋ ਟਰਾਲੀਆਂ ਰਹਿ ਗਈਆਂ ਨੇ ਆਪਣੇ ਦੇ ਮੂਹਰੇ, ਬਵੰਜਾ ਦਸ ਜੌਂਡੀਅਰ ਤੇ ਉਹ ਸੱਠ ਪਚਵੰਜਾ। ਇਹਨਾਂ ਦੇ ਬਾਅਦ ਫਿਰ ਆਪਣਾ ਟਰੈਕਟਰ ਲੱਗੇ ਅੱਗੇ ਚੈਨ ਪਾ। ਆਪਾਂ ਬਣਾਵਾਂ ਜੁਗਾੜ ਜਾਂ ਦੇਖਾਂ ਕਿੱਧਰ ਲੈ ਜਾਏਂਗੇ ਬਾਈ, ਪੁੱਛਾਂ ਸੈਟਿੰਗ ਜੀ ਕਰਕੇ ਲਾ ਲਏ ਆ ਟਰਾਲੀ। ਗੰਨਾ ਘੱਟ ਹੋਣੇ ਕਰਕੇ ਬਹੁਤ ਸਲੋ ਕਰੀ ਵੀ ਆ ਚੈਨ, ਹੌਲੀ ਹੌਲੀ ਚੱਲ ਰਿਹਾ ਮਿੱਲ, ਹੌਲੀ ਹੌਲੀ। ਹੋ ਗਈ ਜੀ ਖਾਲੀ, ਪੂਰਾ ਸਲੋ ਚੱਲ ਰਿਹਾ ਕੰਮ ਐਨ ਹੌਲੀ ਹੌਲੀ ਮਿੱਲ ਜਾ ਰਿਹਾ। ਦੇਖ ਚੁੰਡੀ ਕਿਸ ਤਰ੍ਹਾਂ ਚੱਲ ਰਹੀ ਹੈ, ਨਹੀਂ ਜੜ ਜੜ ਮਛਾਂਗੇ ਮਚਾਦੇ ਆ ਇਹ ਪੂਰੀ ਸਲੋ। ਜੌਂਡੀਅਰ ਵਾਲੇ ਯਾਰ ਸੱਠ ਫਾਰਮ ਵਾਲੇ ਲੈ ਕੇ ਪਰਾਂ ਟਰਾਲੀਆਂ, ਆਪਾਂ ਲਾਵਾਂਗੇ ਟਰਾਲੀ ਉਰੇ। ਉਹ ਉੱਥੇ ਉਹ ਚੁੰਡੀ ਦੇਖੋ ਕਿਸ ਤਰ੍ਹਾਂ ਰੱਖੀ ਬੈਠਿਆ, ਹੌਲੀ ਹੌਲੀ ਸਲੋ ਚੱਲ ਰਿਹਾ। ਉਹ ਛੱਤੀ ਸੌ ਦੋ ਹੈ ਜਿੱਥੇ ਉੱਥੇ ਲੱਗੇਗੀ ਪਰ ਆਪਣੀ। ਹਨੇਰਾ ਹੀ ਹੋ ਹੋ ਗਿਆ ਬਾਈ, ਉਹ ਵੀ ਟਾਈਮ ਹੋ ਲਿਆ ਪਿੰਡ ਜਾਂਦੇ ਜਾਂਦਿਆਂ ਨੂੰ ਦਸ ਕਾ ਜਿਹੜਾ ਮੈਨੂੰ ਲੱਗ ਰਿਹਾ। ਉਹ ਬਾਈ ਬ੍ਰੇਕ ਡਾਊਨ ਹੋ ਗਈ ਅੱਜ। ਨਹੀਂ ਸਵੇਰੇ ਜਿਸ ਤਰ੍ਹਾਂ ਡੇਢ ਕੁ ਲਾਈਨ ਤੀ, ਮੈਨੂੰ ਨਹੀਂ ਪਤਾ ਵੀ ਚੱਲ ਟਾਈਮ ਗੱਲ ਵਿਹਲਾ ਹੋ ਜਾਏਗਾ, ਨਹੀਂ ਤਾਂ ਆਪਾਂ ਚਲੇ ਵੀ ਜਾਂਦੇ ਪਿੰਡ ਨੂੰ। ਫਿਰ ਬਾਈ ਸ਼ਾਮ ਨੂੰ ਫੇਰ ਭੱਜਣਾ ਲਗਾ, ਫੇਰ ਟਰਾਲੀ ਲੈਣ ਆਣਾ ਲਗਾ, ਤੁਹਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਵੀ ਮਾਰ ਰਿਹਾ, ਪਤਾ ਨਹੀਂ ਕਿਆ ਕਰ ਰਿਹਾ। ਚੁੰਡੀਆਂ ਸਲੋ ਹੀ ਕਰਿਆ ਵਾ ਜਰਾ, ਨਿਆਣੇ ਖੇਲਦੇ ਨਹੀਂ ਹੁੰਦੇ, ਹੌਲੀ ਹੌਲੀ ਉਹ ਕੰਮ ਹੋ ਰਿਹਾ। ਹੋ ਗਿਆ ਬਾਈ ਖਾਲੀ, ਉਰੇ ਲੱਗੇਗੀ ਆਪਣੀ ਟਰਾਲੀ। ਪਰਲੀ ਸਾਈਡ ਬਾਈ ਆਪਣਾ ਉਹਨਾਂ ਦੀ ਬਾਈਆਂ ਦੀ ਟਰਾਲੀ ਨਹੀਂ ਲੋਟ ਲੱਗ ਰਹੀ, ਪਤਾ ਨਹੀਂ ਕਿਆ ਗੱਲ ਹੋ ਗਈ। ਸੱਠ ਪਚਵੰਜਾ ਵਾਲਿਆਂ ਕੀ ਕਦੇ ਅੱਗੇ ਕਰ ਲਏ, ਕਦੇ ਪਿੱਛੇ ਕਰ ਲਏ ਆ। ਟਰਾਲੀ ਫੇਰ ਨੇੜੇ ਜਾ ਰਹੀ ਹੈ ਦੂਈ ਕੇ, ਫਸੇਗੀ ਫੇਰ, ਫੇਰ ਕਰ ਲਈ ਅੱਗੇ। ਚਲੋ ਚੱਲਦਾ ਆਇਆ ਚੱਲਦਾ ਰਹਿਣਾ। ਇਹ ਇੱਕ ਮਸ਼ੀਨ ਹੋਰ ਆ ਗਈ ਬਾਈ, ਇਹ ਸਪੇਅਰ ਹੈ, ਇਹ ਜਦ ਕੋਈ ਖਰਾਬ ਹੋ ਜਾਂਦੀ ਹੈ ਫਿਰ ਆਂਦ ਕੱਢਦੇ ਆ ਇਹਨੂੰ। ਆ ਚੱਲ ਰਹੀ ਹੈ ਦੇਖ, ਉਹ ਚੱਲ ਰਹੀ ਹੈ, ਇਹ ਸਪੇਅਰ ਹੈ। ਅੱਜ ਲਿਆਏ ਮੈਂ ਦੇਖ ਰਿਹਾ ਇੱਕ ਮਸ਼ੀਨ ਹੋਰ ਆ ਗਈ, ਕਿੱਥੇ ਦੇ ਆਈ ਹੈ। ਠੀਕ ਹੈ, ਤਕੜਾ ਤਕੜਾ, ਤਾਰ ਦਿਓ ਤਾਰ ਦਿਓ ਫਟਾਫਟ। ਕਰ ਰਹੇ ਆ ਲੋਟ, ਦੁਬਾਰੇ ਹੋਈ ਨਹੀਂ ਫੇਰ। ਖੋਲ ਚਲਾ ਕੇ ਦੇਖ ਰਹੇ ਆ ਚੁੰਡੀ।
ਬਾਈ ਉੱਪਰ ਚੜ੍ਹ ਗਏ ਬਾਈ ਠੀਕ ਕਰਨੇ ਵਾਲੇ ਡੋਂਗੇ, ਕਿਆ ਕਰੇਂਗੇ ਨੇ, ਲੋਟ ਨਹੀਂ ਖਾ ਰਿਹਾ ਜਗਾੜ ਇਹਨਾਂ ਬਾਈਆਂ ਪਾ ਬਾਈ। ਦੇਖੋ ਕਰੰਟ ਦਾ ਕੰਮ ਹੈ ਬਾਈ, ਬਚ ਗਿਆ ਕਰੰਟ ਕਰੰਟ ਨਾ ਲਵਾ ਲਿਓ। ਉਹ ਚੜਾਵੇਂਗੇ ਉੱਪਰ ਨੇ ਇੰਜੀਨੀਅਰ ਨੂੰ ਨਾ ਇਹਨੂੰ। ਇਹ ਕਹਿ ਰਹੇ ਆ ਬਾਈ ਉੱਪਰ ਚੱਕੋ ਬਾਈ, ਹਜੇ ਚਲਾ ਨਹੀਂ ਰਿਹਾ, ਗਰਮ ਹੋ ਰਿਹਾ। ਚੱਕ ਤਿਆ ਬੰਦਾ, ਜੋੜ ਲਾਣ ਗਿਆ ਬੰਦਾ, ਜੋੜ ਲਾਣ। ਲੈ ਬਾਈ ਆਹ ਟਰਾਲੀ ਉਤਰ ਗਈ ਸੱਠ ਪਚਵੰਜਾ ਵਾਲੀ। ਬਾਅਦ ਦੇਖੋ ਇਸ ਤੋਂ ਬਾਅਦ ਉਹ ਆਪਣਾ ਨੰਬਰ ਹੈ। ਟਰਾਲੀਆਂ ਬਾਈ ਅੱਜ ਐਨ ਸਹੀ ਲੱਗੀਆਂ, ਸਹੀ ਉਤਰੀਆਂ ਨੰਬਰ ਵਾਈਜ਼। ਜੋ ਟਰਾਲੀ ਆਪਣੇ ਦੇ ਪਿੱਛੇ ਦੀ ਦੇਖ, ਆਪਣੇ ਦੇ ਬਾਅਦ ਉਹ ਉਤਰ ਜਾਣੀ ਹੈ। ਐਨ ਵਧੀਆ ਆ ਗਈ ਜੇਸੀਬੀ ਮਸ਼ੀਨ ਪੂਰਾ ਬਾਈ। ਟਾਈਮ ਕਾਫੀ ਹੋ ਗਿਆ, ਉਮੀਦ ਹੈ ਬਾਈ ਅੱਠ ਵਜੇ ਦੇ ਪਹਿਲਾਂ ਜੇ ਆਪਣਾ ਨਿਬੜ ਗਿਆ ਆਪਾਂ ਲੰਘ ਜਾਵਾਂਗੇ। ਜੇ ਅੱਠ ਦੇ ਟਾਈਮ ਉੱਪਰ ਹੋ ਗਿਆ, ਅੱਠ ਵਜੇ ਕੰਡਾ ਬੰਦ ਕਰ ਦੇਣਾ ਇਹਨਾਂ ਨੇ, ਫੇਰ ਆਪਣਾ ਖੁੱਲੇਗਾ ਨੌ ਵਜੇ ਕੰਡਾ, ਫਿਰ ਘੰਟਾ ਹੋਰ ਰੁਕਣਾ ਲੱਗੇਗਾ ਆਪਾਂ ਨੂੰ। ਜਾਣੀ ਉਮੀਦ ਹੈ ਆਪਾਂ ਅੱਠ ਵਜੇ ਦੇ ਬਾਅਦ ਸ਼ਾਇਦ ਵਿਹਲੇ ਹੋ ਜਾਵਾਂਗੇ। ਤੇ ਲੱਗਿਆ ਵਾ ਬਾਈ ਸਮਾਰਨ ਟੋਕਰੀ ਜੀ, ਉਹ ਡਬਲ ਜੋੜੇ ਵਾਲੀ ਲੱਗੇਗੀ ਅੱਗੇ ਟਰਾਲੀ। ਬਸ ਇਹ ਰਹਿ ਗਈਆਂ ਦੋ ਚੁੰਡੀਆਂ, ਉੱਤੇ ਬਾਅਦ ਆਪਣਾ ਨੰਬਰ ਹੈ। ਉਸ ਬਾਈ ਧਾਰ ਵੀ ਗਿਆ ਦਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ। ਇਸ ਬਾਈ ਨੇ ਬਾਈ ਬਹੁਤ ਸਾਥ ਦਿਆ ਅੱਜ ਆਪਣਾ। ਹੋਰ ਵੀਰੇ ਵਧੀਆ?
ਵਧੀਆ ਫਿਰ ਵਧੀਆ।
ਤੇ ਬਾਈ ਗੋਬਿੰਦਗੜ੍ਹ ਤੇ ਆਪਣੇ ਗੈਲ ਗੈਲ ਆਇਆ ਬਾਈ ਹਨਾ। ਕਿਹੜਾ ਪਿੰਡ ਹੈ ਬਾਈ ਗਾ?
ਮਹਿਤਾਬਗੜ੍ਹ ਵੀਰੇ।
ਮਹਿਤਾਬਗੜ੍ਹ, ਝਾਂਪਰ ਕੇ ਨੇੜੇ ਹੀ ਹੈ ਬਾਈ ਆ ਪਿੰਡ, ਭੂਆ ਖੇੜੀ ਕੇ ਨੇੜੇ। ਠੀਕ ਹੈ ਬਾਈ, ਓਕੇ।
ਕਿੱਥੇ
ਬਸ ਵੀਡੀਓ ਬੰਦ ਕਰ ਰਿਹਾ, ਚੱਲ ਅੱਜ ਤਾਂ ਉਤਰਨੀ ਹੈ ਟਰਾਲੀ।
ਪੰਜ ਦਾ ਲਾਤਾ ਨੋਟਿਸ ਨਾ, ਪੰਜ ਤਰੀਕ ਦਾ ਮਾਰਚ, ਪੰਜ ਮਾਰਚ ਦਾ।
ਹਾਂ ਬੰਦ ਹੈਗਾ ਨਾ ਨਾ ਪੰਜ ਤੱਕ ਕਿਤੇ ਨੇ ਪੰਦਰਾਂ ਪੰਦਰਾਂ ਤੱਕ ਤਾਂ ਚੱਲੇਗਾ, ਅੱਜ ਤਾਂ ਬਹੁਤ ਗੰਨਾ ਪਿਆ ਵੀਰ।
ਹਾਂ, ਤਿੰਨ ਤਿੰਨ ਲੱਗਦੇ ਨੇ, ਦਸ ਤਾਂ ਲੱਗ ਜੂਗਾ, ਪੰਦਰਾਂ ਤੱਕ। ਭਾਈ ਲਾਇਆ ਹੁਣ ਕਿਤੇ ਪੰਜ ਦਾ ਲਾਇਆ।
ਬਾਈ ਪੰਜ ਤਰੀਕ ਆ ਪਹਿਲਾਂ ਨੋਟਿਸ ਲੱਗ ਗਿਆ ਵੀ ਪੰਜ ਪੰਜ ਮਾਰਚ ਨੂੰ ਬੰਦ ਹੋ ਜਾਣਾ ਮਿੱਲ। ਵੈਸੇ ਹੁੰਦਾ ਨਹੀਂ, ਅਜੇ ਤਾਂ ਬਹੁਤ ਪਿਆ, ਪੰਜ ਸੱਤ ਪੰਜ ਪੰਜ ਸੱਤ ਸੱਤ ਕਿੱਲੇ ਸਾਰਿਆਂ ਮੈਂ ਪਏ ਯਾਰ।
ਘਟ ਜਾਣਾ ਹੁਣ ਪੰਜ ਚਾਰ ਦਿਨ ਚ, ਬਹੁਤ ਫਰਕ ਪੈਣਾ।
ਚੱਲ ਵਧੀਆ, ਜੋ ਹੈ ਠੀਕ ਹੈ, ਬਸ ਜੋ ਦਿੱਤੀ ਜਾਏਗੀ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਮਾ। ਬਣੇ ਰਹੋ ਆਪਣੇ YouTube channel ਗੱਲ, Facebook page ਗੱਲ। ਵੀਡੀਓ ਦੇਖੇ ਕਰੋ ਬਾਈ, ਵੱਧ ਤੋਂ ਵੱਧ ਸਪੋਰਟ ਕਰੇ ਕਰੋ, ਥਾਰੇ ਸਪੋਰਟ ਕੇ ਲਈ ਚੱਲਣਾ ਕੰਮ ਪੂਰਾ ਬੱਲੇ ਬੱਲੇ ਕਰਾ ਦੇਣੀ ਹੈ। ਬਸ ਆਪਾਂ ਨੇ ਪੰਜ ਚਾਰ ਦਿਨੋਂ ਖੜੋ ਬਸ ਗੰਨੇ ਦਾ ਨਿਬੇੜ ਲੈ ਮਾੜਾ ਜਿਹਾ, ਨਿੱਤ ਨਵੀਂ ਵੀਡੀਓ ਪਈ ਕਰੇਗੀ ਬਾਈ ਫਿਰ ਐਨ ਜ਼ਬਰਦਸਤ ਪੂਰੀ।